ਸਪਿਰਚੁਅਲ ਲਾਈਫ 'ਚ, ਤੁਹਾਡੇ ਆਤਮਿਕ ਜੀਵਨ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲ ਰਹੀ ਹੈ, ਕਿਤੇ ਨਾ ਕਿਤੇ ਤੁਸੀਂ ਪਰਮੇਸ਼ਵਰ ਦੇ ਹੁਕਮ ਨੂੰ ਇਗਨੋਰ ਕਰ ਰਹੇ ਆ, ਤਾਂ ਹੀ ਡਰ ਦਾ ਆਤਮਾ ਤੁਹਾਡੇ ਅੰਦਰ ਵੜ ਗਿਆ। ਕਿਉਂਕਿ ਡਰ ਜਿਹੜਾ ਹੈ ਨਾ, ਉਹ ਪਰਮੇਸ਼ਵਰ ਵੱਲੋਂ ਦਿੱਤੀ ਹੋਈ ਚੀਜ਼ ਨਹੀਂ ਆ। ਕਹਿੰਦਾ, ਮੈਂ ਤੁਹਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਹੈ। ਜਦੋਂ ਤੱਕ ਸ਼ਾਉਲ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨ ਰਿਹਾ ਸੀ, ਉਹਦੇ ਅੰਦਰ ਦਲੇਰੀ ਸੀ। ਪਰ ਜਦੋਂ ਸ਼ਾਉਲ ਨੇ ਪਰਮੇਸ਼ਵਰ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਮਨ ਦੇ ਅੰਦਰ ਇੱਕ ਡਰ ਆ ਗਿਆ। ਅਗਰ ਤੁਹਾਨੂੰ ਪ੍ਰੋਬਲਮ ਦੇਖ ਕੇ ਡਰ ਲੱਗ ਰਿਹਾ ਆ, ਇਹਦਾ ਮਤਲਬ ਤੁਸੀਂ ਹੁਕਮ ਅਦੂਲੀ ਕਰ ਰਹੇ ਹੋ, ਤੁਸੀਂ ਹੁਕਮ ਤੋੜ ਰਹੇ ਹੋ। ਇਹਦਾ ਮਤਲਬ ਕੁਛ ਤੁਹਾਡੀ ਲਾਈਫ 'ਚ ਇਹੋ ਜਿਹਾ ਆ ਜੋ ਪਰਮੇਸ਼ਵਰ ਨੇ ਤੁਹਾਨੂੰ ਮਨਾ ਕੀਤਾ ਆ, ਪਰ ਤੁਸੀਂ ਉਹ ਕਰ ਰਹੇ ਆ, ਜਾਂ ਜੋ ਪਰਮੇਸ਼ਵਰ ਚਾਹੁੰਦੇ ਆ ਤੁਸੀਂ ਕਰੋ, ਉਹ ਤੁਸੀਂ ਅਜੇ ਨਹੀਂ ਕੀਤਾ, ਤੁਸੀਂ ਛੱਡਿਆ ਆ। ਕਿਉਂਕਿ ਡਰ ਹਮੇਸ਼ਾ ਉਦੋਂ ਲੱਗਦਾ ਆ ਜਦੋਂ ਅਸੀਂ ਹੁਕਮ ਨੂੰ ਤੋੜਦੇ ਆ ਜਾਂ ਹੁਕਮ ਨੂੰ ਪੂਰਾ ਨਹੀਂ ਕਰਦੇ। ਟੀਚਰ ਨੇ ਹੋਮਵਰਕ ਦਿੱਤਾ, ਬੱਚੇ ਨੇ ਨਹੀਂ ਕੀਤਾ, ਬੱਚੇ ਨੂੰ ਟੀਚਰ ਤੋਂ ਡਰ ਲੱਗੂਗਾ। ਮੰਮੀ ਡੈਡੀ ਨੇ ਕੋਈ ਕੰਮ ਕਿਹਾ, ਬੱਚੇ ਨੇ ਉਸ ਕੰਮ ਦੇ ਉਲਟ ਕਰ ਦਿੱਤਾ ਜਾਂ ਉਹ ਕੰਮ ਨਹੀਂ ਕੀਤਾ, ਤੇ ਪੇਰੈਂਟਸ ਤੋਂ ਹੀ ਡਰ ਲੱਗਣ ਲੱਗ ਜਾਂਦਾ। ਉਸੇ ਮਾਂ ਤੋਂ ਜਿਹੜੀ ਕੁੱਟ-ਕੁੱਟ ਕੇ ਜੱਫੀਆਂ ਪਾਉਂਦੀ ਆ, ਜਿਹੜੀ ਮੂੰਹ ਚੁੰਮਦੀ ਆ, ਰੋਟੀ ਪਕਾ ਕੇ ਦਿੰਦੀ ਆ, ਉਸੇ ਮਾਂ ਤੋਂ ਡਰ ਲੱਗਣ ਲੱਗ ਜਾਂਦਾ। ਉਹੀ ਡੈਡੀ ਜਿਹੜਾ ਆਈਫੋਨ ਲੈ ਕੇ ਦਿੰਦਾ ਆ, ਬੁਲਟ ਲੈ ਕੇ ਦਿੰਦਾ ਆ, ਉਸੇ ਡੈਡੀ ਤੋਂ ਡਰ ਲੱਗਣ ਲੱਗ ਜਾਂਦਾ। ਕਿਉਂ? ਕਿਉਂਕਿ ਜਦੋਂ ਅਸੀਂ ਹੁਕਮ ਅਦੂਲੀ ਕਰਦੇ ਹਾਂ, ਜਦੋਂ ਅਸੀਂ ਹੁਕਮ ਤੋੜਦੇ ਹਾਂ ਜਾਂ ਉਹਦਾ ਦਿੱਤਾ ਹੋਇਆ ਕੰਮ ਨਹੀਂ ਕਰਦੇ, ਸਾਨੂੰ ਉਸ ਇਨਸਾਨ ਤੋਂ ਡਰ ਲੱਗਣ ਲੱਗ ਜਾਂਦਾ। ਇੱਕ ਫਰੈਂਡ ਨੂੰ ਫਰੈਂਡ ਤੋਂ ਕਦੋਂ ਡਰ ਲੱਗਦਾ? ਜਦੋਂ ਉਹ ਦੋਸਤੀ ਦੀ ਮਰਿਆਦਾ ਨੂੰ ਤੋੜਦਾ ਹੈ, ਜਦੋਂ ਉਹ ਉਹ ਕੰਮ ਕਰਦਾ ਹੈ ਜਿਹੜਾ ਉਹਦੇ ਦੋਸਤ ਨੂੰ ਪਸੰਦ ਨਹੀਂ ਹੈ, ਜਾਂ ਜਿਹੜਾ ਦੋਸਤੀ ਦੇ ਵੀ ਕੁਛ ਸਿਧਾਂਤ ਆ, ਜਿਹੜਾ ਕੰਮ ਦੋਸਤੀ ਦੇ ਸਿਧਾਂਤਾਂ ਦੇ ਉਲਟ ਜਾਂਦਾ ਹੈ। ਮਤਲਬ ਦੋ ਫਰੈਂਡਸ ਆ ਬੋਇਜ਼, ਇੱਕ ਦੀ ਗਰਲਫ੍ਰੈਂਡ ਨੂੰ ਦੂਜਾ ਜਿਹੜਾ ਆ ਉਹ ਫਲਰਟ ਕਰ ਰਿਹਾ ਆ ਉਹਦੇ ਨਾਲ, ਤਾਂ ਆਪਸ ਵਿੱਚ ਜਿਹੜਾ ਹੈ ਨਾ ਡਰ ਲੱਗਣਾ ਸ਼ੁਰੂ ਹੋ ਜਾਣਾ ਦੋਵਾਂ ਫਰੈਂਡਾਂ ਨੂੰ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਗਲਤ ਹੈ। ਜਦੋਂ ਅਸੀਂ ਆਪਣੀ ਲਾਈਫ ਦੇ ਵਿੱਚ ਕਿਤੇ ਵੀ ਗਲਤ ਹੁੰਦੇ ਆ ਨਾ, ਉੱਥੇ ਡਰ ਦਾ ਆਤਮਾ ਸਾਡੇ ਜੀਵਨ ਦੇ ਵਿੱਚ ਐਂਟਰ ਕਰ ਜਾਂਦਾ, ਕਿਉਂਕਿ ਗਲਤੀ ਹੋ ਗਈ, ਪਾਪ ਹੋ ਗਿਆ, ਇਹ ਸਾਡੇ ਜੀਵਨ ਦੇ ਵਿੱਚ ਸ਼ੈਤਾਨ ਨੂੰ ਆਉਣ ਦਾ ਰਸਤਾ ਆ, ਇੱਕ ਪੋਰਟਲ ਆ ਜਿਹੜਾ ਓਪਨ ਹੋ ਜਾਂਦਾ ਆਟੋਮੈਟਿਕਲੀ। ਬਹੁਤ ਸਾਰਿਆਂ ਦੇ ਜੀਵਨ ਦੇ ਵਿੱਚ ਇਹ ਪੋਰਟਲਸ ਓਪਨ ਹੋ ਚੁੱਕੇ ਆ, ਕਿਉਂਕਿ ਉਹ ਗਲਤੀ ਕਰਦੇ ਆ, ਫਿਰ ਉਹ ਡਰਦੇ ਆ ਕਿ ਇਦਾਂ ਨਾ ਹੋ ਜਾਵੇ। ਇਦਾਂ ਹੀ ਸ਼ਾਉਲ ਦੀ ਲਾਈਫ ਦੇ ਵਿੱਚ ਹੋਇਆ ਸੀ। ਹੁਣ ਉੱਥੇ ਗੋਲੀਅਤ ਆ ਜਿਹੜਾ ਪਿਛਲੇ 40 ਦਿਨਾਂ ਤੋਂ ਲਲਕਾਰ ਰਿਹਾ ਕਿ ਆਓ ਕੋਈ ਸਾਡੇ ਨਾਲ ਲੜੋ, ਆਪਣੇ ਲਈ ਇੱਕ ਜਣਾ ਖੜਾ ਕਰੋ ਜਿਹੜਾ ਸਾਡੇ ਨਾਲ ਲੜੇ, ਮੈਂ ਉਹਦੇ ਨਾਲ ਲੜਾਂ, ਅਸੀਂ ਇੱਕ ਲੜਾਈ ਲੜੀਏ। ਸ਼ਾਉਲ ਨੇ ਇੰਨੀਆਂ ਲੜਾਈਆਂ ਲੜੀਆਂ, ਸ਼ਾਉਲ ਇੰਨਾ ਉੱਚਾ ਲੰਮਾ ਜਵਾਨ ਆ, ਪਰ ਸ਼ਾਉਲ ਲੜਨ ਲਈ ਹਾਮੀ ਨਹੀਂ ਭਰ ਰਿਹਾ, ਆਪ ਲੜਨ ਲਈ ਤਿਆਰ ਨਹੀਂ ਹੈਗਾ। ਪਰ ਕੋਈ ਉਹਨੂੰ ਏਦਾਂ ਦਾ ਲੱਭ ਨਹੀਂ ਰਿਹਾ ਜਿਹਨੂੰ ਉਹ ਕਹੇ ਕਿ ਜਾ ਕੇ ਉਹ ਗੋਲੀਅਤ ਦੇ ਨਾਲ ਲੜੇ, ਕਿਉਂਕਿ ਸਾਰਿਆਂ ਨਾਲੋਂ ਤਾਂ ਲੰਬਾ ਜਵਾਨ ਉਹ ਆਪ ਹੀ ਹੈ। ਪਰ ਦਾਊਦ ਇੱਕ ਅੱਲੜ ਜਿਹਾ ਮੁੰਡਾ, ਅਜੇ ਉਮਰ ਛੋਟੀ ਆ, ਤਲਵਾਰ ਚੱਕੀ ਨਹੀਂ ਜਾਂਦੀ ਭਾਰੀ ਉਹਦੇ ਕੋਲੋਂ, ਸੁਰੱਖਿਆ ਕਵਚ ਜਿਹੜਾ ਲੜਾਈ ਤੇ ਪਾਉਣ ਵਾਲਾ ਟੋਪ ਆ ਉਹ ਵੀ ਉਹਦੇ ਸਿਰ ਤੇ ਉਹਨੂੰ ਭਾਰਾ ਲੱਗਦਾ ਆ। ਪਰ ਉਹਦੇ ਜੀਵਨ ਦੇ ਅੰਦਰ ਇੱਕ ਦਲੇਰੀ ਦਾ ਆਤਮਾ ਆ। You know why? ਕਿਉਂਕਿ ਉਹਦੀ ਰਿਲੇਸ਼ਨਸ਼ਿਪ ਪਰਮੇਸ਼ਵਰ ਦੇ ਨਾਲ ਸਟਰੋਂਗ ਆ, ਉਹਦੇ ਜੀਵਨ ਦੇ ਵਿੱਚ ਪਾਪ ਨਹੀਂ ਆ। ਇਸ ਲਈ ਉਹ ਕਹਿੰਦਾ ਕਿ ਮੈਂ ਜਾਊਂਗਾ, ਇਕੱਲਾ ਹੀ ਚੱਲ ਜੂੰਗਾ। ਉਹ ਚਲਿਆ ਵੀ ਗਿਆ, ਉਹਨੂੰ ਡਰ ਨਹੀਂ ਲੱਗਾ। ਤੁਸੀਂ ਕਈ ਵਾਰੀ ਨੋਟ ਕੀਤਾ ਹੋਊਗਾ, ਕਿਸੇ ਇਨਸਾਨ ਨਾਲ ਤੁਹਾਡਾ ਬੜਾ ਪਿਆਰ ਹੁੰਦਾ, ਪਰ ਜੇ ਕਿਤੇ ਤੁਸੀਂ ਕਿਸੇ ਥਾਂ ਤੇ ਗਲਤ ਆ ਨਾ, ਤੁਹਾਡਾ ਜੀਅ ਨਹੀਂ ਕਰਦਾ ਉਹਨੂੰ ਮਿਲਣ ਨੂੰ, ਤੁਹਾਡੇ ਅੰਦਰ ਹਿੰਮਤ ਨਹੀਂ ਪੈਂਦੀ, ਤੁਸੀਂ ਉਹਨੂੰ ਫੇਸ ਨਹੀਂ ਕਰਨਾ ਚਾਹੁੰਦੇ। ਕਿਉਂ? ਕਿਉਂਕਿ ਤੁਹਾਨੂੰ ਪਤਾ ਆ ਤੁਸੀਂ ਕਿਤੇ ਨਾ ਕਿਤੇ ਗੜਬੜ ਕੀਤੀ। ਹੋ ਸਕਦਾ ਜੇ ਉਸ ਗੜਬੜ ਦਾ ਉਸ ਇਨਸਾਨ ਨੂੰ ਵੀ ਪਤਾ ਨਾ ਹੋਵੇ, ਪਰ ਤੁਹਾਨੂੰ ਪਤਾ ਆ ਕਰਕੇ ਤੁਹਾਡੀ ਉਹ ਗੜਬੜ, ਤੁਹਾਡਾ ਪਾਪ ਤੁਹਾਨੂੰ ਡਰਾਉਂਦਾ ਹੈ ਔਰ ਤੁਸੀਂ ਉਹਨੂੰ ਮਿਲਦੇ ਨਹੀਂ। ਪਰ ਇੱਕ ਸੱਚਾ ਸੁੱਚਾ ਵਿਅਕਤੀ, ਇੱਕ ਪਵਿੱਤਰਤਾਈ ਵਿੱਚ ਚੱਲਣ ਵਾਲਾ ਵਿਅਕਤੀ, ਜਦੋਂ ਕੋਈ ਪ੍ਰੋਬਲਮ ਹੁੰਦੀ ਆ ਨਾ, ਉਹ ਅੱਗੇ ਹੁੰਦਾ, ਕਹਿੰਦਾ ਮੈਂ ਜਾ ਕੇ ਗੱਲ ਕਰਦਾ ਹਾਂ। ਅਸੀਂ ਕਿਤੇ ਝੂਠੇ ਆ? ਅਸੀਂ ਕਿਤੇ ਇਹਦਾ ਕੁਛ ਖਾਧਾ ਆ? ਅਸੀਂ ਇਹਦਾ ਕੁਛ ਵਿਗਾੜਿਆ ਆ? ਮੈਂ ਇਹਦੇ ਨਾਲ ਗੱਲ ਕਰਦਾ ਆ। ਪਰ ਜਿਹਨੇ ਵਿਗਾੜਿਆ ਹੁੰਦਾ ਆ, ਜਿਹਨੇ ਕੋਈ ਗਲਤੀ ਕੀਤੀ ਆ, ਉਹ ਲੁੱਕ ਜਾਂਦਾ ਆ। ਇੱਦਾਂ ਤਾਂ ਜਾਨਵਰ ਵੀ ਕਰਦੇ ਆ। ਸਾਡੇ ਘਰ ਦੇ ਵਿੱਚ ਦੋ ਡੌਗਸ ਆ, ਸ਼ਾਇਦ ਮੈਂ ਅੱਗੇ ਵੀ ਇਹ ਗੱਲ ਦੱਸੀ ਆ। ਜਿਹਨੇ ਸ਼ਰਾਰਤ ਕਰਨੀ ਆ, ਜਿਹਨੇ ਕੋਈ ਨੁਕਸਾਨ ਕਰਨਾ ਹੈ, ਜਿਹਤੋਂ ਕੋਈ ਚੀਜ਼ ਟੁੱਟ ਗਈ, ਮਤਲਬ ਟੁੱਟਦੀ ਤਾਂ ਉਹਨਾਂ ਕੋਲੋਂ ਨਹੀਂ, ਤੋੜਦੇ ਆ ਜਦੋਂ ਵੀ ਤੋੜਦੇ ਆ। ਜਿਹਨੇ ਗਲਤੀ ਕੀਤੀ ਆ ਨਾ, ਜਿੱਦਾਂ ਹੀ ਪਾਸਟਰ ਜੀ ਨੇ ਉਹਨਾਂ ਨੂੰ ਕਹਿਣਾ ਆ, ਓਏ ਇਹ ਕਿਹਨੇ ਕੀਤਾ ਆ, ਜਿਹਨੇ ਗਲਤੀ ਕੀਤੀ ਉਹਨੇ ਭੱਜ ਕੇ ਆਪਣੇ ਜਿਹੜਾ ਉਹਨਾਂ ਦਾ ਰੂਮ ਆ, ਕਾਟੇਜ ਆ, ਉਹਦੇ ਵਿੱਚ ਵੜ ਜਾਣਾ। ਤੇ ਜਿਹਨੇ ਨਹੀਂ ਗਲਤੀ ਕੀਤੀ ਉਹਨੇ ਪੂਛ ਹਿਲਾਈ ਜਾਣੀ, ਉਹਨੇ ਮਜ਼ੇ ਨਾਲ ਬੈਠੇ ਰਹਿਣਾ, ਮੂੰਹ ਵੱਲ ਦੇਖੀ ਜਾਣਾ ਪਾਸਟਰ ਜੀ ਦੇ ਵੀ ਹਾਂ ਵੀ ਮੈਨੂੰ ਇਹਨੇ ਕੁਛ ਨਹੀਂ ਕਹਿਣਾ ਕਰਕੇ ਮੈਂ ਤੋੜਿਆ ਨਹੀਂ। ਤੇ ਉਦੋਂ ਹੀ ਪਤਾ ਲੱਗ ਜਾਂਦਾ ਕਿ ਕਿਹਨੇ ਗਲਤੀ ਕੀਤੀ। ਇਹ ਤਾਂ ਇੱਕ ਜਾਨਵਰ ਆ ਜਿਹੜੇ ਸਿੱਧੇ ਸਾਦੇ, ਇਨਸਾਨ ਤਾਂ ਮਤਲਬ ਕਿੰਨੇ ਵਾਲ ਇਹਦੇ ਅੰਦਰ ਆ ਨਾ, ਗਿਣੇ ਹੀ ਨਹੀਂ ਜਾ ਸਕਦੇ, ਅਣਗਿਣਤ ਆ। ਤੇ ਜਦੋਂ ਇੱਕ ਇਨਸਾਨ ਗਲਤੀ ਕਰਦਾ ਹੈ ਨਾ, ਉਹ ਫੇਸ ਨਹੀਂ ਕਰਦਾ ਫਿਰ ਦੂਜੇ ਨੂੰ, ਉਹ ਲੁਕਦਾ ਆ, ਉਹ ਡਰਦਾ ਆ ਕਿਤੇ ਮੇਰੀ ਗੱਲ ਸਾਹਮਣੇ ਨਾ ਆ ਜਾਵੇ। ਇਸੇ ਤਰ੍ਹਾਂ ਸ਼ਾਉਲ ਨੂੰ ਵੀ ਡਰ ਸੀਗਾ ਕਿ ਮੈਂ ਹਾਰ ਨਾ ਜਾਵਾਂ। ਕਿਉਂ? ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਸੱਚਾਈ ਵਿੱਚ ਚੱਲਦੇ ਹਾਂ, ਵਫਾਦਾਰੀ ਵਿੱਚ ਚੱਲਦੇ ਹਾਂ, ਸਾਡੇ ਅੰਦਰ ਨਾ ਇੱਕ ਵੱਖਰਾ ਹੀ ਹੌਸਲਾ ਹੁੰਦਾ ਹੈ, ਇੱਕ ਵੱਖਰੀ ਤਰ੍ਹਾਂ ਦੀ ਦਲੇਰੀ ਹੁੰਦੀ ਹੈ, ਕਿਉਂਕਿ ਉਹ ਦਲੇਰੀ ਦਾ ਆਤਮਾ ਪਰਮੇਸ਼ਵਰ ਦਾ ਆਤਮਾ ਹੈ। ਤੇ ਫਿਰ ਅਸੀਂ ਕੁਛ ਵੀ ਕਰਨ ਨੂੰ ਤਿਆਰ ਹੁੰਦੇ ਹਾਂ। ਕੋਈ ਦੁਸ਼ਟ ਦਾ ਕੰਮ ਚੱਲ ਰਿਹਾ ਕਿਸੇ ਦੇ ਜੀਵਨ ਵਿੱਚ, ਅਸੀਂ ਕਹਿੰਦੇ ਹਟ ਜਾਓ ਪਿੱਛੇ, ਮੈਂ ਜਾਂਦਾ ਆ, ਮੈਂ ਇਹਦੇ ਲਈ ਪ੍ਰਾਰਥਨਾ ਕਰਦਾ ਹਾਂ, ਮੈਂ ਇਹਨੂੰ ਸਮਝਾਉਣਾ ਆ, ਮੈਂ ਇੱਦਾਂ ਕਰਦਾ ਆ, ਮੈਂ ਇਹਦੇ ਘਰ ਲਈ ਪ੍ਰਾਰਥਨਾ ਕਰਦਾ। ਤੁਸੀਂ ਅਗਰ ਫਾਸਟਿੰਗ ਪ੍ਰੇਅਰ ਕਰਦੇ ਆ, ਤੁਸੀਂ ਹਫ਼ਤੇ 'ਚ 1-2 ਫਾਸਟ ਰੱਖਦੇ ਆ, ਤੁਸੀਂ ਵਿਸ਼ਵਾਸ ਦੇ ਵਿੱਚ ਆ, ਤੁਸੀਂ ਪਾਪ ਵਾਲਾ ਜੀਵਨ ਨਹੀਂ ਜੀ ਰਹੇ, ਤੁਹਾਨੂੰ ਕੋਈ ਪ੍ਰੋਬਲਮ ਪ੍ਰੋਬਲਮ ਹੀ ਨਹੀਂ ਲੱਗਦੀ। ਕੋਈ ਪ੍ਰੋਬਲਮ ਆ ਵੀ ਜਾਂਦੀ, ਤੁਸੀਂ ਕਹਿੰਦੇ ਕਾਹਤੇ ਟੈਨਸ਼ਨ ਲੈਂਦੇ ਆ, ਇਹ ਪ੍ਰੋਬਲਮ ਆਪਣਾ ਨੁਕਸਾਨ ਕਰ ਹੀ ਨਹੀਂ ਸਕਦੀ, ਇਹ ਆਪਣੇ ਜੀਵਨ ਵਿੱਚ ਠਹਿਰ ਹੀ ਨਹੀਂ ਸਕਦੀ, ਕਿਉਂਕਿ ਪਰਮੇਸ਼ਰ ਸਾਡੇ ਵੱਲ ਆ ਤੇ ਪ੍ਰੋਬਲਮ ਸਾਡਾ ਕੀ ਕਰ ਸਕਦੀ ਆ। ਤੁਹਾਨੂੰ ਇੱਕ ਅਲੱਗ ਤਰ੍ਹਾਂ ਦੀ ਦਲੇਰੀ ਹੁੰਦੀ ਹੈ, ਇੱਕ ਵੱਖਰੇ ਤਰ੍ਹਾਂ।